ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸਰਸਾ ਨਦੀ ਤੋਂ ਹੁੰਦਿਆਂ ਹੋਇਆਂ ਕੋਟਲਾ ਨਿਹੰਗ ਖਾਂ ਦੇ ਘਰ ਪਹੁੰਚਦੇ ਨੇ, ਉੱਥੇ ਗੁਰੂ ਸਾਹਿਬ ਕੁਝ ਸਮੇਂ ਲਈ ਠਹਿਰਦੇ ਨੇ। ਪਿੱਛੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਅਤੇ ਭਾਈ ਬਚਿੱਤਰ ਸਿੰਘ ਜੀ ਜ਼ਾਲਮਾਂ ਨੂੰ ਰੋਕਣ ਵਾਸਤੇ ਪਿੱਛੇ ਖਲੋਤੇ ਨੇ। ਇਹਨਾਂ ਦੋਵਾਂ ਨੇ ਜ਼ਾਲਮਾਂ ਦਾ ਡਟ ਕੇ ਮੁਕਾਬਲਾ ਕੀਤਾ ਤੇ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹੋ ਜਾਂਦੇ ਨੇ। ਭਾਈ ਬਚਿੱਤਰ ਸਿੰਘ ਜੀ ਨੂੰ ਜ਼ਖਮੀ ਹਾਲ ਦੇ ਵਿੱਚ ਬਾਬਾ ਅਜੀਤ ਸਿੰਘ ਜੀ ਕੋਟਲਾ ਨਿਹੰਗ ਖਾਂ ਦੇ ਘਰ ਲੈ ਕੇ ਆਉਂਦੇ ਨੇ। ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਉਸ ਵਕਤ ਉੱਥੇ ਨੇ। ਗੁਰੂ ਸਾਹਿਬ ਨੂੰ ਪਤਾ ਸੀ ਕਿ ਦੁਸ਼ਮਣ ਪਿੱਛਾ ਕਰਦਾ ਕਰਦਾ ਇੱਥੋਂ ਤੱਕ ਪਹੁੰਚ ਸਕਦਾ ਹੈ। ਮਹਾਰਾਜ ਨੇ ਨਿਹੰਗ ਖਾਂ ਨੂੰ ਕਿਹਾ ਭਾਈ ਬਚਿੱਤਰ ਸਿੰਘ ਦੀ ਦੇਖਭਾਲ ਕਰਨ ਲਈ ਤੇ ਆਪ ਗੁਰੂ ਸਾਹਿਬ ਸਿੰਘਾਂ ਸਮੇਤ ਅੱਗੇ ਚਲੇ ਗਏ। ਦੁਨੀਆ ਤੇ ਇਦਾਂ ਦੀ ਮਿਸਾਲ ਨਹੀਂ ਮਿਲੇਗੀ। ਨਿਹੰਗ ਖਾਂ ਨੇ ਭਾਈ ਬਚਿੱਤਰ ਸਿੰਘ ਜੀ ਦੀ ਦੇਖਭਾਲ ਕੀਤੀ ਤੇ ਉਹਨਾਂ ਦੀ ਬੜੀ ਪਿਆਰੀ ਬੇਟੀ ਹੈ, ਜਿਸ ਦਾ ਨਾਮ ਇਤਿਹਾਸ ਦੇ ਵਿੱਚ ਮੁਮਤਾਜ਼ ਕਰਕੇ ਆਉਂਦਾ ਹੈ। ਪਿੱਛੋਂ ਫੌਜ ਆ ਰਹੀ ਹੈ ਤੇ ਨਿਹੰਗ ਖਾਂ ਦੇ ਘਰ ਨੂੰ ਘੇਰਾ ਪਾ ਲਿਆ, ਤਲਾਸ਼ੀ ਲੈਣ ਲੱਗੇ ਨੇ। ਜਿਸ ਕਮਰੇ ਵਿੱਚ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹਾਲ ਦੇ ਵਿੱਚ ਪਏ ਨੇ ਤੇ ਮੁਮਤਾਜ਼ ਉਹਨਾਂ ਦੀ ਸੇਵਾ ਦੇ ਵਿੱਚ ਲੱਗੀ ਹੈ, ਤੇ ਕੋਤਵਾਲ ਉਸ ਕਮਰੇ ਦੇ ਪਾਸ ਗਿਆ ਤਾਂ ਅੱਗੋਂ ਨਿਹੰਗ ਖਾਂ ਨੇ ਕਿਹਾ ਕਿ ਇਸ ਕਮਰੇ ਵਿੱਚ ਮੇਰੀ ਲੜਕੀ ਤੇ ਦਮਾਦ ਹਨ। ਇਹ ਕਿਰਦਾਰ ਕਿੱਥੋਂ ਲੱਭੋਗੇ? ਕਿਸ ਬਾਪ ਦੇ ਵਿੱਚ ਇੰਨੀ ਜੁਰਤ ਹੋਏਗੀ, ਇੰਨੀ ਦਲੇਰੀ ਕਰ ਪਾਏਗਾ? ਕਿੰਨਾ ਉਹਨਾਂ ਦੇ ਅੰਦਰ ਪਿਆਰ ਹੋਏਗਾ ਗੁਰੂ ਪ੍ਰਤੀ? ਸਿਪਾਹੀ ਨੇ ਹਿੰਮਤ ਨਹੀਂ ਕੀਤੀ, ਅੱਗੋਂ ਮਾਫੀ ਮੰਗੀ ਨਿਹੰਗ ਖਾਂ ਦੇ ਕੋਲੋਂ ਤੇ ਅੱਗੇ ਚਲਿਆ ਗਿਆ। ਤੇ ਮੁਮਤਾਜ਼ ਨੇ ਆਪਣੇ ਪਿਤਾ ਦੇ ਬੋਲ ਸੁਣ ਲਏ ਸੀ ਕਿ ਕਮਰੇ ਦੇ ਵਿੱਚ ਮੇਰੀ ਬੇਟੀ ਤੇ ਮੇਰਾ ਜਵਾਈ ਨੇ। ਤੇ ਸਵੇਰੇ ਦਿਨ ਚੜ੍ਹਦੇ ਤੱਕ ਭਾਈ ਬਚਿੱਤਰ ਸਿੰਘ ਜੀ ਪ੍ਰਾਣ ਤਿਆਗ ਜਾਂਦੇ ਨੇ। ਕੋਟਲਾ ਨਿਹੰਗ ਖਾਂ ਦੇ ਘਰ ਵਿੱਚ ਹੀ ਭਾਈ ਬਚਿੱਤਰ ਸਿੰਘ ਜੀ ਦਾ ਸੰਸਕਾਰ ਕੀਤਾ ਗਿਆ, ਜਿੱਥੇ ਮੁਮਤਾਜ਼ ਦੀ ਮੰਗਣੀ ਹੋਈ ਸੀ। ਥੋੜ੍ਹੇ ਸਮੇਂ ਬਾਅਦ ਜਦੋਂ ਮੁਮਤਾਜ਼ ਨੂੰ ਪੁੱਛਿਆ ਗਿਆ ਕਿ ਤੁਹਾਡਾ ਹੁਣ ਨਿਕਾਹ ਕਰਨਾ ਹੈ, ਤਾਂ ਉਸ ਬੇਟੀ ਦਾ ਜਵਾਬ ਸੀ ਕਿ ਮੇਰਾ ਪਤੀ ਹੁਣ ਦੁਨੀਆ ਤੋਂ ਚੜ੍ਹਾਈ ਕਰ ਚੁੱਕਾ ਹੈ। ਮੇਰੇ ਬਾਪ ਨੇ ਸਾਰਿਆਂ ਦੇ ਸਾਹਮਣੇ ਭਾਈ ਬਚਿੱਤਰ ਸਿੰਘ ਨੂੰ ਆਪਣਾ ਜਵਾਈ ਮੰਨਿਆ ਸੀ ਤੇ ਮੈਂ ਭਾਈ ਬਚਿੱਤਰ ਸਿੰਘ ਜੀ ਦੀ ਹੀ ਪਤਨੀ ਹਾਂ। ਉਸ ਬੇਟੀ ਨੇ ਵਿਆਹ ਨਹੀਂ ਕਰਵਾਇਆ, 131 ਸਾਲ ਦੀ ਉਮਰ ਭੋਗ ਕੇ ਦੁਨੀਆ ਤੋਂ ਜਾਂਦੀ ਹੈ। ਇਸ ਕਿਰਦਾਰ ਦਾ ਕੋਈ ਮੁਕਾਬਲਾ ਹੋਏਗਾ? ਇੱਥੇ ਅਸੀਂ ਆਪਣੇ ਰੋਲ ਮਾਡਲ ਕਿਹਨਾਂ ਨੂੰ ਬਣਾ ਕੇ ਬੈਠੇ ਹਾਂ? ਇਹ ਹੈ ਕੁਰਬਾਨੀ, ਆਪਣੇ ਆਪ ਦਾ ਹੀ ਬਲੀਦਾਨ ਦਿੱਤਾ ਸਿਰਫ ਦੋ ਬੋਲਾਂ ਪਿੱਛੇ। ਸਿੱਖ ਇਤਿਹਾਸ ਨਾਲ ਜੁੜੀਆਂ ਵੀਡੀਓਜ਼ ਵੇਖਣ ਲਈ ਸਾਡੇ ਚੈਨਲ sikhi jeevan ਨੂੰ ਸਬਸਕ੍ਰਾਈਬ ਕਰ ਲਓ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਸਕਦੇ ਹੋ।